ਇੰਦਰੀ ਜਿੱਤ ਪੰਚ ਦੋਖ ਤੇ ਰਹਿਤ, ਨਾਨਕ ਕੋਟ ਮਧੇ ਕੋ ਐਸਾ ਪੁਰਸ। ਕਹਿੰਦੇ ਨੇ ਜਿਹਨੇ ਇੰਦਰੀਆਂ ਨੂੰ ਜਿੱਤਿਆ ਹੋਵੇ, ਪੰਚ ਦੋਖ ਤੇ ਰਹਿਤ ਹੋਵੇ, ਨਾਨਕ ਕੋਟ ਮਧੇ ਕੋ ਐਸਾ ਪੁਰਸ। ਕਰੋੜਾਂ ਵਿੱਚੋਂ ਇੱਕ ਹੁੰਦਾ ਕਹਿੰਦੇ ਜੋ ਆਪਣੀਆਂ ਇੰਦਰੀਆਂ ਤੇ ਜਿੱਤ ਪ੍ਰਾਪਤ ਕਰਦਾ ਨਾ, ਇੰਦਰੀਆਂ ਨੂੰ ਜਿੱਤਿਆ ਹੋਵੇ, ਪੰਚ ਦੋਖ ਤੋਂ ਰਹਿਤ ਹੋਵੇ, ਜਿਵੇਂ ਕਾਮ, ਕ੍ਰੋਧ, ਲੋਭ, ਮੋਹ, ਮਾਇਆ ਤੋਂ ਉੱਪਰ ਹੋਵੇ ਨਾ, ਕਹਿੰਦੇ ਉਹ ਸੰਪੂਰਨ ਗਿਆਨੀ ਹੁੰਦਾ, ਪੂਰਨ ਗਿਆਨਵਾਨ, ਸੋਝੀ ਰੱਖਣ ਵਾਲਾ, ਆਪਣੇ ਆਤਮਾ ਨੂੰ ਕੰਟਰੋਲ 'ਚ ਰੱਖਦਾ, ਮਨ ਬੁੱਧੀ ਨੂੰ ਸਮਾਨਾਂਤਰ ਰੱਖਦਾ। ਉਹ ਆਪਾਂ ਕਹਿੰਦੇ ਵੀ ਆਤਮਾ ਨੂੰ ਪਰਮਾਤਮਾ ਨਾਲ ਜੋੜਨ ਦੀ ਜਾਂਚ ਜਾਣਦਾ ਹੈ, ਕਿਉਂਕਿ ਆਪਾਂ ਮਨ ਨੂੰ ਆਪਾਂ ਬੁੱਧੀ ਦੇ ਮਗਰ ਲੱਗ ਲੱਗ ਕੇ ਅਪਰਾਧ ਕਮਾਏ ਹੁੰਦੇ ਨੇ। ਮਨ ਮਾਇਆ ਕੈ ਹੱਥ ਵਿਕਾਨਾ, ਮਨ ਮਾਇਆ ਦੇ ਹੱਥ 'ਚ ਵਿਕਿਆ ਹੁੰਦਾ, ਮਾਇਆ ਨੂੰ ਖਿੱਚ ਕੇ ਲੈ ਜਾਂਦੀ ਆਪ ਨਾਲ, ਕਦੇ ਸੱਜੇ ਖੱਬੇ ਖੱਬੇ, ਜਿਵੇਂ ਮਤਲਬ ਕਹਿੰਦਾ ਪਿੱਪਲ ਦੇ ਪੱਤੇ ਵਾਂਗੂ ਨਾ, ਹਵਾ ਦਾ ਮਾੜਾ ਜਿਹਾ ਬੁੱਲਾ ਆਇਆ, ਸਭ ਤੋਂ ਹਲਕਾ ਪੱਤਾ ਪਿੱਪਲ ਦਾ ਗਿਣਿਆ ਜਾਂਦਾ ਵਾ। ਜਿਹੜੀ ਇਹ ਆਪਣੇ ਧੁੰਨੀ ਤੋਂ ਹਵਾ ਚੱਲਦੀ ਆ ਨਾ, ਸਾਸ ਗਰਾਸ ਨਾ ਵਿਸਰੈ ਹਰਨਾਮਾ ਮਨ ਮੰਤ, ਜਿੰਨਾ ਸਾਸ ਗਰਾਸ ਨਾ ਵਿਸਰੈ, ਉਹ ਕਹਿੰਦੇ ਜਿਹਨੇ ਸਾਹ ਨੂੰ ਉੱਠਦਿਆਂ ਤੇ ਸਾਹ ਨੂੰ ਡਿੱਗਦਿਆਂ ਵਾਪਸ ਜਾਂਦਿਆਂ ਧੁੰਨੀ ਤੋਂ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੇਈ ਸੰਤ। ਜਿਹਨਾਂ ਨੂੰ ਸਾਸ ਗਰਾਸ ਵਿਸਰਦਾ ਨਹੀਂ ਗਾ, ਇੰਨੀ ਉੱਚੀ ਪਦਵੀ ਦਾ ਮਾਲਕ ਹੋਵੇ, ਕਹਿੰਦੇ ਉਹ ਪੂਰਨ ਪਰਮਾਤਮਾ ਦੇ ਦਰ 'ਤੇ ਪ੍ਰਵਾਨ ਹੁੰਦਾ। ਹਾਂ, ਇਹ ਠੀਕ ਆ ਵੀ ਆਪਾਂ ਜਿੰਨਾ ਵੀ ਨਾਮ ਜਪਦੇ ਹਾਂ, ਆਪਣਾ ਮਨ ਟਿਕਦਾ ਨਹੀਂ, ਜੇ ਮਨ ਟਿਕਦਾ ਤਾਂ ਆਪਾਂ ਨੂੰ ਉਹਦਾ ਪੂਰਾ ਫਲ ਨਹੀਂ ਮਿਲਦਾ ਗਾ, ਪੂਰਾ ਫਲੀਭੂਤ ਨਹੀਂ ਹੋ ਪਾਉਂਦਾ ਗਾ। ਕਿਉਂਕਿ ਜਿਹੜੀ ਧੁੰਨੀ ਤੋਂ ਹਵਾ ਉੱਠਦੀ ਹੈ ਨਾ, ਹਵਾ ਕਹਿੰਦੇ ਮਨ ਦੇ ਪੁਰਾਣੇ ਗਿਆਨੀਆਂ ਮਹਾਂਪੁਰਸ਼ਾਂ ਦਾ ਵਿਚਾਰ ਆ, ਮਨ ਦੇ ਭਟਕਣ ਦਾ ਮੇਨ ਕਾਰਨ ਹਵਾ ਹੈ, ਹਵਾ ਦੇ ਵੇਗ ਨਾਲ ਚੱਲਦਾ ਵਾ। ਕਿਉਂਕਿ ਜਿਹੜੀ ਧੁੰਨੀ ਤੋਂ ਹਵਾ ਉੱਠਦੀ ਹੈ, ਹਿਰਦੇ 'ਤੇ ਪਰਮਾਤਮਾ ਦਾ ਵਾਸਾ, ਮਨ ਕਹਿੰਦੇ ਮਨ ਚੰਦਰਮਾ ਦਾ, ਮਨ ਦਾ ਸਵਾਮੀ ਚੰਦਰਮਾ ਹੈ, ਸ਼ਾਂਤੀ ਭਾਲਦਾ ਹੈ। ਤੇ ਉਹਨੂੰ ਸ਼ਾਂਤੀ ਚਾਹੀਦੀ ਹੈ, ਪਰ ਹਵਾ ਜਿਹੜੀ ਹੇਠੋਂ ਉੱਠ ਕੇ ਤਾਂਹ ਨੂੰ ਜਾਂਦੀ ਹੈ ਨਾ, ਕਹਿੰਦੇ ਹਿਰਦੇ ਨੂੰ ਬੈਠੇ ਮਨ ਨੂੰ ਨਾਲ ਲੈ ਜਾਂਦੀ ਹੈ। ਕਿਉਂਕਿ ਜਦੋਂ ਆਪਣਾ ਸਵਾਸਾਂ 'ਤੇ ਕੰਟਰੋਲ ਹੋ ਜਾਂਦਾ, ਕਹਿੰਦੇ ਮਨ ਨੂੰ ਕੰਟਰੋਲ ਹੋ ਜਾਂਦਾ। ਜੇ ਸਵਾਸਾਂ ਦੀ ਉੱਪਰ ਸਪੀਡ ਘੱਟ ਜਾਵੇ, ਕਹਿੰਦੇ 24,000 ਸਾਸ ਰੋਜ਼ ਦੇ ਚੱਲਦੇ ਨੇ। ਪੁਰਾਣੇ ਵਿਦਵਾਨਾਂ ਮਹਾਂਪੁਰਸ਼ਾਂ ਦਾ ਮੱਤ ਆ ਵੀ 24,000 ਸਾਹ ਰੋਜ਼ ਚੱਲਦੇ ਨੇ। ਤੇ ਉਹਦੀ ਵੀ ਗਿਣਤੀ ਕੀਤੀ ਗਈ ਬਕਾਇਦਾ। ਪਰ ਜਦੋਂ ਮਨ ਦੀ ਸਪੀਡ ਘਟਾਉਂਦੇ ਆ, ਕੰਟਰੋਲ ਹੁੰਦਾ ਜਾਂਦਾ ਨਾ, ਹੌਲੀ ਹੌਲੀ ਘਟਦਾ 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 ਸਵਾਸ ਦੀ 24,000 ਤੋਂ 21,000, 20,000, 18, 16,000, ਕਿਉਂਕਿ ਜਦੋਂ ਮਨ ਟਿਕਦਾ ਨਾ, ਸਵਾਸ ਦੀ ਸਪੀਡ ਘਟ ਜਾਂਦੀ ਆ। ਤੇ ਕਿਉਂਕਿ ਫਿਰ ਜੋਗੀਸਰ ਜਦੋਂ ਇੱਕ ਸਾਹ ਨਾਲ ਸਮਾਧੀ ਲਾ ਲੈਂਦੇ ਨੇ ਤੇ ਸੈਂਕੜੇ ਸਾਲ ਕੱਢ ਲੈਂਦੇ ਨੇ ਸਮਾਧੀ 'ਚ, ਸਾਹ ਬੰਦ ਹੋ ਜਾਂਦੇ, ਪ੍ਰਾਣਵਾਯੂ, ਕਿਉਂਕਿ ਇਹ ਪ੍ਰਾਣਵਾਯੂ ਨੂੰ ਕੰਟਰੋਲ ਕਰਨਾ, ਹਵਾ ਦੇ ਵੇਗ ਨਾਲ ਚੱਲਣ ਵਾਲਾ ਮਨ, ਜਦੋਂ ਮਨ ਦੀ ਦ੍ਰਿਸ਼ਟੀ ਤਾਂ ਕੋਈ ਨਹੀਂ, ਮਨ ਦਾ ਚਿਹਰਾ ਮੋਹਰਾ ਕੋਈ ਨਹੀਂ, ਪਰ ਸੰਸਾਰ ਮਨ ਨਾਲ ਬਣਿਆ ਹੋਇਆ।
ਤੇ ਜਦੋਂ ਸਵਾਸਾਂ ਦੀ ਗਿਣਤੀ ਸਪੀਡ ਘਟਦੀ ਹੈ ਨਾ, ਤੇ ਮਨ ਦੀ ਸਪੀਡ ਕੰਟਰੋਲ ਹੁੰਦੀ ਜਾਂਦੀ ਆ। ਜੇ ਮਨ ਟਿਕ ਗਿਆ, ਸਵਾਸ ਟਿਕ ਗਏ, ਸਵਾਸ ਟਿਕ ਗਏ ਤਾਂ ਉਮਰ ਵੱਧ ਜਾਂਦੀ ਹੈ। ਕਹਿੰਦੇ ਸੁੰਨ ਸਮਾਧੀ ਲਾਈ ਜਾਂਦੀ ਕਹਿੰਦੇ। ਫਿਰ ਉਹ ਇੰਦਰੀ ਜਿੱਤ ਪੰਚ ਦੋਖ ਤੇ ਰਹਿਤ, ਉਹਨਾਂ ਦੋਖਾਂ ਤੋਂ ਰਹਿਤ ਹੋ ਜਾਂਦਾ, ਮਨ ਨੂੰ ਕੰਟਰੋਲ 'ਚ ਕਰ ਲੈਂਦਾ, ਮਾਇਆ ਤੋਂ ਉੱਪਰ ਉੱਠ ਖੜਦਾ ਮਨ। ਫਿਰ ਉਹ ਜਿਹੜੇ ਪਰਮਾਤਮਾ ਦਾ ਦੁਆਰਾ, ਜਿਵੇਂ ਪਹਿਲੇ ਰੂਟ ਚੱਕਰ, ਦੂਜਾ ਹਿਰਦੇ ਚੱਕਰ, ਕੰਠ ਚੱਕਰ, ਗਲੇ ਤੇ ਬੁੱਧੀ ਦੇ, ਤੇ ਉੱਪਰ ਚੱਕ ਕੇ ਛੇਵਾਂ ਜਿਹੜਾ ਆਪਣਾ ਆਗਿਆ ਚੱਕਰ ਆ। ਵੈਸੇ ਕਈ ਤਾਂ ਤਰੀਕੇ ਹੁੰਦੇ ਆ ਵੀ ਆਗਿਆ ਚੱਕਰ 'ਤੇ ਮਨ ਟਿਕਾਓ, ਅਭਿਆਸ ਕਰਦੇ ਆ, ਵਾਹਿਗੁਰੂ ਵਾਹਿਗੁਰੂ ਜਾਪ ਕਰਦੇ ਕਰਦੇ ਮਨ ਟਿਕਣ ਲੱਗ ਜਾਂਦਾ। ਮਨ ਦੇ ਟਿਕਾਓ 'ਚ ਸਭ ਤੋਂ ਵੱਡੀ ਗੱਲ ਆ ਵੀ ਮਨ ਦੀ ਸ਼ਾਂਤੀ, ਇਕਾਗਰਤਾ ਸਭ ਕੁਛ ਵਾ। ਉਹਦੇ ਉੱਤੇ ਜੋਗੀਸਰਾਂ ਦਾ ਵਾਸਾ ਹੁੰਦਾ, ਜਿਹੜੇ ਜੂੜੇ ਥੱਲੇ ਟੌਪ 'ਤੇ ਨਾ ਜਿਹੜਾ ਆਪਣਾ ਸਮਾਧੀ ਲਾਉਂਦੇ ਨੇ, ਸਭ ਤੋਂ ਜੋਗੀਸਰਾਂ ਦੀ ਉਹ ਥਾਂ ਹੈ ਸਮਾਧੀ ਲਾਉਣ ਦੀ। ਜਿਉਂ ਜਿਉਂ ਮਨ ਦੀ ਸਪੀਡ ਘਟਦੀ ਜਾਂਦੀ ਹੈ ਨਾ, ਮਨ ਹੌਲੀ ਹੁੰਦਾ ਜਾਂਦਾ ਤੇ ਹਵਾ ਦੇ ਸਾਹ ਸਾਹ ਨਾਲ ਸਾਹ ਰੁਕਦੇ ਜਾਂਦੇ ਨੇ ਤੇ ਮਨ ਪਰਮਾਤਮਾ ਦੇ ਨੇੜੇ ਪਹੁੰਚ ਜਾਂਦਾ, ਮਨ ਸ਼ਾਂਤ ਹੋ ਜਾਂਦਾ, ਮਨ ਕੰਟਰੋਲ 'ਚ ਆ ਜਾਂਦਾ, ਫਿਰ ਕਲਯੁੱਗ ਦੇ ਧੱਕਿਆਂ ਤੋਂ ਬਚ ਜਾਂਦਾ ਹੈਗਾ ਤੇ ਮਨ ਸ਼ਾਂਤ ਰਹਿਣ ਲੱਗ ਜਾਂਦਾ। ਸ਼ਾਂਤੀ ਸਭ ਕੁਛ ਆ। ਬਾਣੀ ਦਾ ਮੇਨ ਕਾਰਨ ਬਾਣੀ ਪੜ੍ਹਨ ਦਾ ਹੁੰਦਾ ਵੀ ਕਿਉਂਕਿ ਬਾਣੀ ਮਹਾਂਪੁਰਸ਼ ਕਹਿੰਦੇ ਵੀ ਸਭ ਤੋਂ ਉੱਪਰ ਇੱਕ ਓੰਕਾਰ ਹੈ। ਓੰਕਾਰ ਕੀਆ ਜਿਨ ਚਿੱਤ ਓੰਕਾਰ। ਗੁਰਬਾਣੀ ਦੱਖਣੀ ਓੰਕਾਰ ਦੀ ਗੁਰਬਾਣੀ ਗੁਰੂ ਨਾਨਕ ਸਾਹਿਬ ਕਹਿੰਦੇ ਓੰਕਾਰ ਜਪ ਜਪ ਓਮ ਵੇਦ ਲਿਖੇ ਗਏ ਆ, ਓਮ ਜਪ ਜਪ ਕੇ। ਓੰਕਾਰ ਬ੍ਰਹਮ ਓੰਕਾਰ ਕੀਆ ਜਿਨ ਚਿੱਤ ਓੰਕਾਰ ਸੈਲ ਜੁਗ ਪਾਏ ਓੰਕਾਰ ਵੇਦ ਨਿਰਵਾਏ। ਵੇਦ ਲਿਖੇ ਗਏ ਓੰਕਾਰ ਜਪ ਜਪ ਕੇ, ਓਮ ਓਮ। ਤੇ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਨੇ ਵਾਹਿਗੁਰੂ ਜਪਣ ਨੂੰ ਆਖਿਆ, ਵਾਹਿਗੁਰੂ ਜਪ ਕਰਨਾ ਮਨ ਦੀ ਇਕਾਗਰਤਾ ਦੇ ਨਾਲ। ਗੱਲ ਉਹੀ ਆ, ਚਾਰ ਯੁੱਗਾਂ ਨਾਲ ਜੋੜ ਕੇ ਉਹਨਾਂ ਨੇ ਇੱਕ ਆਖਰੀ ਜਿਵੇਂ ਸਿੱਖ ਸਾਜਤਾ। ਤੇ ਸਿੱਖ ਇੱਕ ਸਿੱਖਿਆ ਨੂੰ ਕਹਿੰਦੇ ਨੇ, ਇਹ ਸਮਝਣ ਦਾ ਤਰੀਕਾ ਆਪਣੀ ਬੁੱਧੀ ਆ ਵੀ ਆਪਾਂ ਸਿੱਖ ਤੇ ਵਾਹਿਗੁਰੂ ਤੇ ਓਮ 'ਚ ਫਰਕ ਕੀ ਹੈ। ਫਰਕ ਨਹੀਂ ਹੈਗਾ, ਆਪਣੀ ਬੁੱਧੀ ਦੇ ਵਿਚਾਰ ਆ, ਗੁਰੂ ਦਾ ਬਚਨ ਆ ਵੀ ਵਾਹਿਗੁਰੂ ਜਪਣਾ। ਜਿਉਂ ਜਿਉਂ ਮਨ ਕੰਟਰੋਲ 'ਚ ਆਉਂਦਾ ਜਾਂਦਾ, ਵਾਹਿਗੁਰੂ ਜਾਪ 'ਚ ਟਿਕਦੇ ਟਿਕਦੇ ਮਨ ਸ਼ਾਂਤ ਹੋ ਜਾਂਦਾ, ਪਰਮਾਤਮਾ ਦੇ ਦਰ 'ਤੇ ਮਨਜ਼ੂਰ ਹੋ ਜਾਂਦਾ। ਬਾਕੀ ਵੱਡੀ ਗੱਲ ਹੈ ਵੀ ਮਨ ਨੂੰ ਆਪਾਂ ਵਾਹਿਗੁਰੂ ਸਹਿਜ ਭਾਵ ਜਪਣਾ, ਨਾ ਕਿ ਜਪਾ ਜਾਪ ਨਾ ਵਿਸਰਿਆ ਆਦਿ ਜੁਗਾਦਿ ਸਮਾਏ। ਉਹਦਾ ਜਦੋਂ ਜਦੋਂ ਵਸ ਗਿਆ ਨਾ, ਫਿਰ ਉਹ ਜੋ ਅਗਲੀ ਲਾਈਨ ਆ ਜਾਂਦੀ ਆ ਜਪੇ ਜਾਪ ਦੀ। ਪਹਿਲਾਂ ਤਾਂ ਕੰਟਰੋਲ ਕਰਨ 'ਤੇ ਬਹੁਤ ਸਮਾਂ ਲੱਗ ਜਾਂਦਾ, ਸਪੀਡ ਘਟਾਉਣ 'ਤੇ, ਸਹਿਜ ਭਾਵ 'ਚ ਲਿਜਾਂਦੇ ਲਿਜਾਂਦੇ ਆ। ਤੇ ਮਨ ਦੀ ਸਭ ਤੋਂ ਵੱਡੀ ਗੱਲ ਹੈ ਮਨ ਨੂੰ ਇਕਾਗਰ ਕਰਨਾ, ਆਤਮਾ ਨੂੰ ਪਰਮਾਤਮਾ ਨਾਲ ਜੋੜਨਾ, ਕਿਉਂਕਿ ਆਤਮਾ ਪਰਮਾਤਮਾ ਵਿਛੜੀ ਉੱਥੇ ਤੱਕ ਪਹੁੰਚ ਜਾਣਾ। ਇਹੀ ਜਦੋਂ ਆਤਮਾ ਪਰਮਾਤਮਾ ਨਾਲ ਜੁੜ ਜਾਗੀ ਨਾ, ਫਿਰ ਉਹਨੂੰ ਗਿਆਨ ਹੋ ਜਾਂਦਾ। ਪਰਮਾਤਮਾ ਉਹ ਖੁਦ ਉਹਦੇ ਰੰਗ ਰੂਪ ਚਿੰਨ੍ਹ ਚੱਕਰ ਉਹਨੂੰ ਗਿਆਨ ਹੋ ਜਾਂਦਾ। ਰੂਪ ਨਾ ਰੇਖ ਰੰਗ ਤ੍ਰੈ ਗੁਣ ਤੇ ਪ੍ਰਭਿੰਨ। ਤੇ ਇੱਕ ਤਾਂ ਪਾਸੇ ਗੁਰੂ ਅਰਜਨ ਦੇਵ ਜੀ ਕਹਿੰਦੇ ਵੀ ਰੂਪ ਨਹੀਂ, ਰੰਗ ਨਹੀਂ, ਚਿੰਨ੍ਹ ਨਹੀਂ, ਕੁਛ ਨਹੀਂ ਹੈਗਾ, ਤਿੰਨਾਂ ਗੁਣਾਂ ਤੋਂ ਭਿੰਨ ਆ ਪਰਮਾਤਮਾ ਦੇ। ਦੂਜੇ ਪਾਸੇ ਸਰਗੁਣ ਸਰੂਪ ਆ, ਜੇ ਮਿੱਟੀ ਦੇ ਬੁੱਤ ਬਣਿਆ, ਹੁਣ ਮੇਰਾ ਸਰੀਰ ਬਣਿਆ ਮਿੱਟੀ ਦਾ, ਪੰਜ ਤੱਤ ਦਾ ਪੁਤਲਾ ਬੈਠਾ ਹੋਇਆ, ਇਹ ਤਾਂ ਪਰਮਾਤਮਾ ਹੀ ਹੈ। ਇਹ ਪ੍ਰਗਟ ਰੂਪ ਹੈ ਤੇ ਆਤਮਾ ਗੁਪਤ ਰੂਪ ਹੈ ਅੰਦਰ। ਯਾਨੀ ਸੋਝੀ ਹੋਵੇ ਗਿਆਨ ਤੋਂ ਬਿਨਾਂ ਗਿਆਨ ਬਿਹੁਣਾ ਗਾਵੇ ਗੀਤ, ਗਿਆਨ ਜ਼ਰੂਰੀ ਆ। ਵੱਡੀ ਗੱਲ ਤਾਂ ਇਹ ਹੈ ਵੀ ਆਤਮਾ ਨੂੰ ਪਰਮਾਤਮਾ ਜੋੜਨ ਦਾ ਸੌਖਾ ਤਰੀਕਾ ਇਹੀ ਹੈ, ਮਨ ਦੀ ਇਕਾਗਰਤਾ ਜ਼ਰੂਰੀ ਆ, ਭਟਕਦੇ ਮਨ ਨੂੰ ਸ਼ਾਂਤ ਕਰਨਾ ਤੇ ਆਧੀਆਂ ਵਿਆਧੀਆਂ ਵਾਧੂ ਤੋਂ ਬਚਣਾ।
ਸੇਵਾ ਸਿਮਰਨ ਸਾਧਨਾ ਸੰਬੰਧੀ ਹੋਰ ਵਧੇਰੇ ਜਾਣਕਾਰੀ ਲਈ ਸਾਡਾ WhatsApp group 8847298527 ਤੇ ਮੈਸੇਜ ਲਿਖੋ ਤੇ ਸਾਧਨਾ ਕਰਵਾਈ ਜਾਂਦੀ ਆ। ਮਨ ਦੀ ਭਟਕਣਾ, ਰਾਗ ਦਵੈਸ਼ ਤੋਂ ਉੱਪਰ ਜਾਣਾ, ਕਲਯੁਗ ਦੇ ਧੱਕਿਆਂ ਤੋਂ ਕਿਵੇਂ ਬਚਣਾ ਹੈਗਾ, ਸੇਵਾ ਸਿਮਰਨ ਦੁਆਰਾ ਪਰਮਾਤਮਾ ਦਰ ਤੇ ਆਪਣੀਆਂ ਅਰਦਾਸਾਂ ਕਿਵੇਂ ਮਨਜ਼ੂਰ ਹੋਣ। ਫੋਨ ਨੰਬਰ ਹੈ 99147 37886 ਤੇ ਕਾਲ ਵੀ ਕਰ ਸਕਦੇ ਹੋ।